ਤੇ ਵੱਖ-ਵੱਖ ਥਾਵਾਂ ਤੋਂ ਪਹੁੰਚੇ ਸਾਡੇ ਟੀਚਰ ਸਾਹਿਬਾਨ, ਮੇਰੇ ਤੋਂ ਪਹਿਲਾਂ ਸਾਡੇ ਸੂਬਾ ਪ੍ਰਧਾਨ ਜੋਰਾ ਸਿੰਘ ਨਸਰਾਲੀ ਜੀ, ਉਹਨਾਂ ਨੇ ਉੱਥੋਂ ਤੱਕ ਚਰਚਾ ਕਰਤੀ ਜਿੱਥੋਂ ਤੱਕ ਕਿ ਸਾਡੀ ਜ਼ਿੰਦਗੀ ਨਾਲ ਹਰ ਇੱਕ ਮਸਲੇ, ਹਰ ਇੱਕ ਗੱਲਾਂ ਜੁੜੀਆਂ ਹੋਈਆਂ। ਤੇ ਅੱਜ ਜਿਹੜੀ ਇੱਥੋਂ ਦੀ ਮੈਨੇਜਮੈਂਟ ਜਿਹੜੀ ਸਾਰੇ ਆਪਾਂ ਸਮਝ ਰਹੇ ਵੀ ਹੰਕਾਰ ਦੇ ਵਿੱਚ ਬੈਠੀ ਆ, ਤੇ ਉਹਨਾਂ ਦੇ ਵਿੱਚ ਹੰਕਾਰ ਭਰਿਆ ਕਿਹਨੇ? ਉਹ ਹੰਕਾਰੇ ਇੰਨੇ ਕਿਉਂ ਆ, ਦੜਕੇ ਇੰਨੇ ਕਿਉਂ ਆ, ਕਿਉਂ ਨਹੀਂ ਬੰਦੇ ਬਣ ਰਹੇ? ਪਰ ਭੈਣੋ ਭਰਾਵੋ, ਇਹ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਵਿੱਚ ਵਿੱਦਿਆ ਪ੍ਰਤੀ, ਸਿੱਖਿਆ ਪ੍ਰਤੀ ਇਹਨਾਂ ਦੇ ਅੰਦਰ ਕੋਈ ਵੀ ਗੱਲ ਨਹੀਂ। ਇਹਨਾਂ ਦੇ ਅੰਦਰ ਕੀ ਚੱਲ ਰਿਹਾ? ਕਿਸੇ ਦੇ ਅੰਦਰ ਚੱਲ ਰਿਹਾ ਮੇਰੇ ਅੰਦਰ ਬੈਠਾ ਭਗਵੰਤ ਮਾਨ, ਕਿਸੇ ਦੇ ਅੰਦਰ ਚੱਲ ਰਿਹਾ ਮੇਰੇ ਅੰਦਰ ਸੁਖਬੀਰ ਬੈਠਾ, ਕਿਸੇ ਦੇ ਅੰਦਰ ਚੱਲ ਰਿਹਾ ਮੇਰੇ ਅੰਦਰ ਕੈਪਟਨ ਬੈਠਾ, ਕਿਸੇ ਦਾ ਕੁਛ ਚੱਲ ਰਿਹਾ। ਇਹ ਭੈਣੋ ਭਰਾਵੋ, ਸਿੱਖਿਆ ਬਾਬਤ ਨਹੀਂ। ਅੱਜ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਸਿੱਖਿਆ ਅਦਾਰੇ ਨੂੰ ਖਤਮ ਕੀਤਾ ਜਾ ਰਿਹਾ, ਉਹ ਭੈਣੋ ਭਰਾਵੋ, ਪਹਿਲ ਦੇ ਆਧਾਰ ਦੇ ਉੱਤੇ ਦੱਸਿਆ ਕਿ ਇਹ ਜਿਹੜੀ ਟੀਚਰਾਂ ਦੀ ਲੜਾਈ ਬਹੁਤ ਘੱਟ ਆ। ਇਹ ਲੜਾਈ ਕਿਹਦੀ ਆ? ਅਸਲ ਦੇ ਵਿੱਚ ਲੜਾਈ ਆ ਜਿਨ੍ਹਾਂ ਦੇ ਅੱਜ ਇੱਥੇ ਕੁਝ ਲੋਕ ਆ ਜਿਹੜੇ ਪ੍ਰਾਈਵੇਟ ਦਾਇਰਿਆਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਂਦੇ ਆ, ਪਰ ਵੱਡੀ ਗਿਣਤੀ ਦੇ ਵਿੱਚ ਆਪਾਂ ਜਦੋਂ ਦੇਖਦੇ ਆ ਕਿ ਛੋਟੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਛੋਟੇ ਕਾਰੋਬਾਰੀਆਂ ਦੇ ਬੱਚੇ ਪੜ੍ਹਦੇ ਆ। ਲੜਾਈ ਸਭ ਤੋਂ ਵੱਡੀ ਉਹਨਾਂ ਦੀ ਆ ਤੇ ਸਾਨੂੰ ਇਸ ਗੱਲ ਦਾ ਫਿਕਰ ਹੋਣਾ ਚਾਹੀਦਾ ਕਿ ਅੱਜ ਜਿਹੜਾ ਸਿੱਖਿਆ ਖਤਮ ਹੋ ਰਹੀ ਆ, ਸਾਡੇ ਇੱਥੋਂ ਰੁਜ਼ਗਾਰ ਖਤਮ ਹੋ ਰਿਹਾ, ਸਾਡੇ ਇੱਥੋਂ ਦਵਾਈ ਖਤਮ ਹੋ ਰਹੀ ਆ, ਸਾਡੇ ਇੱਥੋਂ ਪੀਣ ਵਾਲਾ ਪਾਣੀ ਖਤਮ ਹੋ ਰਿਹਾ। ਉਹ ਬੋਝ ਭਰਾਵੋ ਛੋਟੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਛੋਟੇ ਕਾਰੋਬਾਰੀਆਂ ਤੇ ਪਾ ਰਹੇ ਆ, ਉਹਨਾਂ ਨੂੰ ਖਤਮ ਕਰ ਰਹੇ ਆ। ਅੱਜ ਸਰਕਾਰ ਚਾਹੇ ਆਮ ਆਦਮੀ ਪਾਰਟੀ ਦੀ ਆ, ਇਹਨਾਂ ਦਾ ਨਾਅਰਾ ਕੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ। ਉਹਨਾਂ ਕੰਜਰਾਂ ਨੂੰ ਦੱਸਣਾ ਚਾਹੁੰਦੇ ਆ ਕਿ ਆਹ ਤੁਹਾਡੀ ਮੈਨੇਜਮੈਂਟ ਆ ਜਿਹੜੀ, ਆ ਬੈਠੀ ਆ ਭ੍ਰਿਸ਼ਟ, ਆ ਬੈਠੇ ਡਾਕੂ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ, ਜਿਹੜਾ ਹਰ ਇੱਕ ਨੂੰ ਸੱਥਾਂ ਦੇ ਵਿੱਚ ਜਿਹੜੇ ਤੇ ਆ ਕੇ ਬਾਪੂ ਕਹਿੰਦਾ ਸੀ, ਆ ਬੈਠੇ ਤੇਰੇ ਬਾਪੂ ਜਿਹੜੇ ਕਹਿ ਰਹੇ ਸਾਨੂੰ ਲੁੱਟੀ ਜਾ ਰਹੇ ਆ ਸਕੂਲ ਦੀ ਮੈਨੇਜਮੈਂਟ। ਕੀ ਇਸ ਕਰਕੇ ਭਰਾਵੋ ਪਤਾ ਨਹੀਂ ਲੱਗਦਾ ਇਹਨਾਂ ਨੂੰ? ਸਰਕਾਰ ਕੋਈ ਆ ਜੇ, ਅੱਜ ਤੋਂ ਪਹਿਲਾਂ ਅਕਾਲੀ ਕਾਂਗਰਸੀ ਦੇਖ ਲਏ ਤੇ ਹੁਣ ਇਹ ਵੀ ਦੇਖ ਲਏ ਕਿ ਇੱਥੇ ਲੜੇ ਤੋਂ ਬਿਨਾ, ਸੰਘਰਸ਼ ਤੋਂ ਬਿਨਾ ਇੱਥੇ ਭਰਾਵੋ ਲੁੱਟ ਖਤਮ ਨਹੀਂ ਹੋਣੀ, ਖਤਮ ਹੋਣੀ ਆ ਸੰਘਰਸ਼ ਦੇ ਨਾਲ। ਇੱਥੇ ਬਰਾਬਰਤਾ ਦੀ ਸ਼ਹੀਦ ਭਗਤ ਸਿੰਘ ਜੀ ਨੇ ਗੱਲ ਕਰੀ ਹੈ ਕਿ ਬਰਾਬਰਤਾ ਹੋਣੀ ਚਾਹੀਦੀ ਆ। ਸਾਡੇ ਗੁਰੂਆਂ ਨੇ ਆਖਿਆ ਕਿ ਬਰਾਬਰਤਾ ਹੋਣੀ ਚਾਹੀਦੀ ਆ। ਬਰਾਬਰਤਾ ਹੋਣੀ ਕਿਵੇਂ ਆ? ਇਹ ਭਰਾਵੋ ਇਹ ਨਹੀਂ ਹੋਣੀ ਕਿ ਇੱਥੋਂ ਜੇ ਭਗਵੰਤ ਮਾਨ ਨੂੰ ਲਾਓ ਤਾਂ ਇੱਥੋਂ ਕੈਪਟਨ ਨੂੰ ਲਿਆਓ, ਇੱਥੇ ਕੈਪਟਨ ਨੂੰ ਲਾਓ ਤਾਂ ਇੱਥੇ ਸੁਖਬੀਰ ਬਾਦਲ ਨੂੰ ਲਿਆਓ, ਇੱਥੇ ਮੋਦੀ ਨੂੰ ਲਿਆਓ ਪੰਜਾਬ ਦੇ ਵਿੱਚ। ਇਹ ਬਰਾਬਰਤਾ ਇਹਨਾਂ ਨਾਲ ਨਹੀਂ ਆਉਣੀ, ਬਰਾਬਰਤਾ ਆਉਣੀ ਆ ਸੰਘਰਸ਼ ਦੇ ਨਾਲ, ਜਿਹੜੇ ਆਪਾਂ ਸੰਘਰਸ਼ੀਲ ਆ। ਸੰਘਰਸ਼ਾਂ ਦਾ ਪੱਲਾ ਫੜਨਾ ਪੈਣਾ, ਸੰਘਰਸ਼ਾਂ ਦੇ ਨਾਲ ਜੁੜਨਾ ਪੈਣਾ। ਸੰਘਰਸ਼ਾਂ ਦੇ ਵਿੱਚੋਂ ਭਰਾਵੋ ਬਰਾਬਰਤਾ ਆਉਣੀ ਆ, ਤੇ ਨਹੀਂ ਤਾਂ ਜਿਵੇਂ ਇੱਥੋਂ ਦੇ ਹੰਕਾਰੇ ਹੋਏ ਆ ਮੈਨੇਜਮੈਂਟ ਬੈਠੀ ਆ, ਜਾਂ ਇੱਥੋਂ ਦਾ ਹੰਕਾਰਿਆ ਹੋਇਆ ਐਮਐਲਏ ਜਿਹੜਾ ਦੱਸਿਆ ਕਿ ਉਹ ਇੱਥੇ ਆ ਕੇ ਨਹੀਂ ਖੜਾ, ਪਹਿਲਾਂ ਚੌਂ ਦੇ ਵਿੱਚ ਉਹਨੇ ਹੇਲੀਆਂ ਦਿੱਤੀਆਂ ਹੋਣਗੀਆਂ ਵੋਟਾਂ ਦੇ ਬਾਬਤ, ਪਰ ਅੱਜ ਕਿਉਂ ਨਹੀਂ ਆਉਂਦਾ? ਅੱਜ ਇਹ ਸਾਰੀ ਰਲੀ ਮਿਲੀ ਇਹਨਾਂ ਦੀ ਸਾਰੀ ਕਹਾਣੀ ਇੱਕੋ ਹੀ ਹੁੰਦੀ ਆ। ਤਾਂ ਇਸ ਕਰਕੇ ਸਾਨੂੰ ਜੁਰਤ ਦੇ ਨਾਲ ਲੜਨਾ ਚਾਹੀਦਾ। ਤੇ ਜਿਹੜੀ ਇੱਥੋਂ ਦਾ ਦੱਸਿਆ ਜਾਂਦਾ ਕਿ ਜਿਹੜਾ ਪੈਸਾ ਕੇਰਾਂ ਖਾਤਿਆਂ ਦੇ ਵਿੱਚ ਪਾ ਕੇ ਮੁੜ ਕੇ ਦੁਬਾਰੇ ਟੀਚਰਾਂ ਤੋਂ ਕਢਾਇਆ ਜਾ ਰਿਹਾ। ਤਾਂ ਇਹ ਵੀ ਭਰਾਵੋ ਠੀਕ ਆ ਕਿ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਕਿ ਤੁਹਾਨੂੰ ਇੱਥੋਂ ਨੌਕਰੀ ਦੇ ਵਿੱਚੋਂ ਕੱਢ ਦਾਂਗੇ। ਤਾਂ ਅਸੀਂ ਸਾਫ਼ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਸਰਕਾਰ ਉਹ ਆਪਦੇ ਹੱਥ ਦੇ ਵਿੱਚ ਲਵੇ ਇਸ ਸਕੂਲ ਨੂੰ, ਕਿ ਜਿਹੜੇ ਤਰੀਕੇ ਦੇ ਨਾਲ ਸਾਡੇ ਦੂਜੇ ਟੀਚਰਾਂ ਨੂੰ ਸਰਕਾਰੀ ਟੀਚਰ ਸਕੂਲਾਂ ਦੇ ਵਿੱਚ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ। ਤੇ ਜਿਹੜੇ ਸਾਡੇ ਬੱਚਿਆਂ ਦੇ ਨਾਲ ਇਹ ਬਹੁਤ ਵੱਡਾ ਵਿਤਕਰਾ ਕਰ ਰਹੇ ਆ, ਇਹਨਾਂ ਨੂੰ ਘੱਟ ਤੋਂ ਘੱਟ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਕਿ ਇਹਨਾਂ ਨੂੰ ਸਜ਼ਾ ਇਸ ਕਰਕੇ ਦਿੱਤੀ ਜਾਵੇ ਕਿ ਇੱਕ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਧੋਖਾਧੜੀ ਕਰ ਰਹੇ ਆ, ਗਰੀਬਾਂ ਦੇ ਬੱਚਿਆਂ ਦੇ ਨਾਲ ਇਹ ਐ ਤਰੀਕੇ ਦੇ ਨਾਲ ਕਰ ਰਹੇ ਧੋਖਾਧੜੀ ਕਿ ਜਿਹੜੇ ਅੱਜ ਉਹਨਾਂ ਦੇ ਮਾਪਿਆਂ ਨੂੰ ਹਜੇ ਤੱਕ ਵੀ ਪਤਾ ਨਹੀਂ ਕਿ ਸਾਡੇ ਬੱਚਿਆਂ ਦੇ ਨਾਲ ਧੋਖਾਧੜੀ ਹੋ ਰਹੀ ਆ। ਧੋਖਾਧੜੀ ਦਾ ਪਤਾ ਕਰਨ ਵਾਸਤੇ ਮੈਂ ਸਾਰੇ ਜਿੰਨੇ ਵੀ ਇੱਥੇ ਬੱਚਿਆਂ ਦੇ ਮਾਪੇ ਆਏ ਆ, ਹੋਰ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਲੰਮੇ ਸੰਘਰਸ਼ ਚੱਲਦੇ ਆ, ਲੰਮੇ ਸੰਘਰਸ਼ਾਂ ਦੇ ਵਿੱਚ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਆ।